ਉਹ ਪਰਚਾ ਕਾਫੀ ਟਾਈਮ ਪਹਿਲਾਂ ਦਾ ਦਰਜ ਹੋਇਆ ਸੀ ਉਹ ਮੁਕਦਮਾ ਜਿਹੜਾ ਆਲਰੇਡੀ ਮੇਰੇ ਖਾਲ ਅਦਾਲਤ 'ਚ ਦੇ ਦਿੱਤਾ ਗਿਆ ਹੈ ਉਹਦੇ 'ਚ ਜਿਹੜਾ ਵੀ ਫਰੋਤੀ ਮੰਗੇਗਾ ਤੇ ਜੇ ਨੇਚਰਲੀ ਉੱਤੇ ਪਰਚਾ ਵੀ ਹੋਏਗਾ ਕਾਰਵਾਈ ਵੀ ਹੋਏਗੀ ਅਰੇਸਟ ਵੀ ਪਏਗੀ ਅੱਛਾ ਜੀ ਤਾਂ ਉਹਦਾ ਫਿਰ ਤਬਦੀਸ਼ ਮੁਕੰਮਲਾ ਹੁੰਦੇ ਜਿਹੜਾ ਚਲਾਨ ਵੀ ਦਿੱਤਾ ਜਾਏਗਾ ਇਹਦੇ 'ਚ ਸ਼ਾਇਦ ਕਹਿੰਦੇ ਪਹਿਲਾਂ ਕੋਈ ਇਦਾਂ ਦੇ ਐਕਸਟਰੂਸ਼ਨ ਕਾਲ ਵਗੈਰਾ ਹੋਈਆਂ ਨੇ ਉਹ ਪੈਸਿਆਂ ਪੁੱਸਿਆਂ ਦੇ ਜਿਹੜੀ ਫਰੋਤੀ ਮੰਗ ਕੀਤੀ ਸੀ ਉਹ ਕਾਫੀ ਟਾਈਮ ਪਹਿਲਾਂ ਦਾ ਪਰਚਾ ਮੁਕਦਮਾ ਦਰਜ ਸੀ ਤੇ ਹੁਣ ਅਦਾਲਤ ਵਿੱਚ ਜਾ ਚੁੱਕਾ ਹੈ ਅੰਡਰ ਕ੍ਰਿਸਿਡਲ ਹੈਗਾ ਕੋਰਟ ਦੇ ਵਿੱਚ ਇਹ ਟੋਟਲ ਮੇਰਾ ਖਿਆਲ ਸ਼ਾਇਦ ਵਿੱਚ ਪੰਜ ਬੰਦਿਆਂ ਦੇ ਖਿਲਾਫ ਹੋਇਆ ਸੀ ਪੰਜਾਂ ਦਾ ਹੀ ਚਲਾਨ ਬਣਾ ਕੇ ਦਾ ਇਹ ਗੱਲ ਤਾਂ ਮੈਨੂੰ ਅਜੇ ਪਤਾ ਨਹੀਂ ਹੈ ਵੀ ਕਾਉਂਸਲਰ ਉਹਨਾਂ ਚ ਕਿਹੜੇ ਹੈਗੇ ਤਾਂ ਵੀ ਪੰਜਾਂ ਦਾ ਹੈਗਾ ਆ ਉਹਦੇ ਚ ਅਸੀਂ ਵੇਖ ਲਵਾਂਗੇ ਕੌਣ ਕੌਣ ਹੈਗੇ ਨੇ ਕੋਈ ਨਵੀਂ ਨਵੀਂ ਆ ਕੋਈ ਹੋਰ ਹੈਗੇ ਨਾ ਫਿਰ ਮੈਂ ਤੁਹਾਨੂੰ ਵੇਖ ਕੇ ਜਿਹੜਾ ਜਿਹੜੇ ਨਾਂ ਹੈਗੇ ਨਾ ਤੁਹਾਨੂੰ ਪਤਾ ਹੀ ਹੈ ਤੇ ਮੈਨੂੰ ਐਕਚੁਅਲੀ ਬਰਬਲੀ ਨਾਂ ਨਹੀਂ ਮੈਂ ਫਿਰ ਗਲਤ ਇਨਫਰਮੇਸ਼ਨ ਤੁਹਾਨੂੰ ਨਹੀਂ ਦੇ ਸਕਦਾ ਤੇ ਸਹੀ ਦੇ ਦਾਂਗੇ ਤੁਹਾਨੂੰ ਨਾ ਬਰਬਲੀ ਆ ਉਹਦਾ ਕੀ ਸੰਬੰਧ ਹੈ ਨਾਲ ਉਹਦੇ ਵਿੱਚ ਇਹ ਹੋਈ ਸੀ ਕਿ ਇਹਨਾਂ ਨੇ ਕੁਝ ਬੰਦਿਆਂ ਦੇ ਨਾਮ ਲਿਸਟ ਬਣਾ ਕੇ ਭੇਜੀ ਸੀ ਉਹ ਸਾਰਾ ਜੇ ਕਿਉਂਕਿ ਅੰਡਰ ਇਨਵੈਸਟੀਗੇਸ਼ਨ ਹੈ ਅਸੀਂ ਬਹੁਤਾ ਓਪਨ ਨਹੀਂ ਕਰ ਸਕਦੇ ਕੋ ਜੋ ਇਹਨਾਂ ਦੀ ਇਨਵੈਸਟੀਗੇਸ਼ਨ ਅਜੇ ਫਦਰ ਹੋਣੀ ਹੈ ਜਦੋਂ ਹੋ ਜਾਏਗੀ ਉਦੋਂ ਫਿਰ ਤੁਹਾਨੂੰ ਸਾਰਾ ਐਕਸਪਲੇਨ ਕਰਦਾ ਕਿ ਜਦੋਂ ਲੈਂਡ ਅਪ ਹੋ ਗਿਆ ਉਸ ਤੋਂ ਇਹਦੇ ਵਿੱਚ ਮੌਜੂਦਾ ਕਾਉਂਸਲਰ ਨੇ ਮੈਨੂੰ ਪਤਾ ਨਹੀਂ ਇਹਨਾਂ ਚੋ ਕਿਹੜਾ ਜੇ ਕਾਉਂਸਲਰ ਜਿਹੜਾ ਹੈਗਾ ਕੌਣ ਹੈਗਾ ਇਸ ਬਾਰੇ ਮੈਨੂੰ ਜਾਣਕਾਰੀ ਨਹੀਂ ਮੈਂ ਸਾਰੀ ਜਾਣਕਾਰੀ ਜਾਂ ਮੈਨੂੰ ਲੈ ਲੈਂਦਾ ਫਾਈਲ ਨੂੰ ਦੇਖ ਲੈਂਦਾ ਗੋ ਥਰੂ ਲੈਣਦਾ ਫਿਰ ਮੈਂ ਤੁਹਾਨੂੰ ਜ਼ਰੂਰ ਦੇ ਦਿਆਂਗਾ